ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਉਧਰ ਪੈਰਵੀ ਵੀ ਰਸਤੇ ਵਿੱਚ ਜਾ ਰਹੀ ਸੀ। ਉਸ ਦਾ ਇੱਕ ਹੱਥ ਸਟੀਅਰਿੰਗ ਕੰਟਰੋਲ ਕਰ ਰਿਹਾ ਸੀ ਤੇ ਦੂਸਰੀ ਬਾਂਹ ਦੀ ਕੂਹਣੀ ਸ਼ੀਸ਼ੇ 'ਤੇ ਲਗਾ ਹੱਥ ਠੋਡੀ 'ਤੇ ਰੱਖ ਦੁਰਗਾ ਦੇ ਨਾਮ ਦੇ ਆਉਣ ਵਾਲੀ ਉਸ ਆਵਾਜ਼ ਬਾਰੇ ਸੋਚਦੀ ਜਾ ਰਹੀ ਸੀ। ਅਖੀਰ ਉਹ ਆਪਣੇ ਘਰ ਪਹੁੰਚ ਗਈ। ਉਸਨੇ ਉਦੇ ਸਿੰਘ ਨੂੰ ਵੀ ਸਾਰਾ ਕੁਝ ਦੱਸ ਦਿੱਤਾ। ਕੰਵਰ ਪ੍ਰਤਾਪ ਨੇ ਜਿਹੜੇ ਲੋਕ ਪਹਿਲਾਂ ਵੀ ਚੇਤਕ ਦੀ ਸੰਭਾਲ ਕਰਦੇ ਸਨ, ਉਹਨਾਂ ਨੂੰ ਬੁਲਾਵਾ ਭੇਜਿਆ। ਉਹਨਾਂ ਦੇ ਆਉਂਦਿਆਂ ਹੀ ਕੰਵਰ ਨੇ ਆਪਣਾ ਹਾਥੀ ਦੁਬਾਰਾ ਉਹਨਾਂ ਨੂੰ ਸੰਭਾ ਦਿੱਤਾ, ਤਾਂ ਜੋ ਕਿ ਨਵੀਂ ਹਵੇਲੀ ਤਿਆਰ ਹੋਣ ਤੱਕ ਉਹ ਆਪਣੇ ਘਰ ਰੱਖਣ ਤੇ ਉਸਦੀ ਸੇਵਾ ਕਰਨ। ਉਹ ਵੀ ਚੇਤਕ ਨੂੰ ਮਿਲ ਖੁਸ਼ ਹੋਏ ਤੇ ਆਪਣੇ ਨਾਲ ਲੈ ਗਏ। ਉਹ ਉਹਨਾਂ ਡੋਰਾ ਨੂੰ ਘਰ ਤੱਕ ਛੱਡਣ ਦਾ ਫੈਸਲਾ ਕੀਤਾ। ਬਾਕੀ ਲੋਕ ਵੀ ਆਪਣੇ ਰਸਤੇ ਤੁਰ ਗਏ। ਕੁਝ ਲੋਕਾਂ ਨੇ ਹਾਲੇ ਪਾਣੀ ਭਰਨਾ ਸੀ। ਜਦੋਂ ਉਹ ਵਾਪਸ ਜਾਣ ਲਈ ਗੱਡੀ ਵਿੱਚ ਬੈਠਣ ਲੱਗੇ ਤਾਂ ਇੱਕ ਔਰਤ ਖੂਹ 'ਤੇ ਪਾਣੀ ਭਰਨ ਉਪਰੰਤ ਚਲਾਉਣ ਲੱਗੀ। ਉਹ ਵੀ ਉਸਦੀ ਚੀਕ ਸੁਣ ਕੇ ਉਸ ਵੱਲ ਭੱਜੇ। ਉਹਨਾਂ ਨੇ ਉਸ ਨੂੰ ਕੋਲ ਜਾ ਕੇ ਪੁੱਛਿਆ, ਸਭ ਠੀਕ ਤਾਂ ਹੈ? ਤੇ ਉਸ ਨੇ ਆਪਣੇ ਘੜੇ ਵੱਲ ਇਸ਼ਾਰਾ ਕੀਤਾ। ਉਹਨਾਂ ਨੇ ਉਹ ਘੜੇ ਨੂੰ ਦੇਖਿਆ ਜਿਸ ਦਾ ਪਾਣੀ ਲਾਲ ਹੋ ਚੁੱਕਾ ਸੀ, ਜਦ ਕਿ ਬਾਕੀ ਘੜਿਆਂ ਦਾ ਪਾਣੀ ਸਾਫ਼ ਹੀ ਸੀ। ਡੋਰਾ ਨੇ ਉਸ ਔਰਤ ਨੂੰ ਇਸ ਦਾ ਕਾਰਨ ਪੁੱਛਿਆ। ਉਸ ਨੇ ਦੱਸਿਆ ਕਿ ਜਦੋਂ ਉਸ ਨੇ ਖੂਹ 'ਚੋਂ ਪਾਣੀ ਭਰ ਕੇ ਆਪਣੇ ਘੜੇ ਵਿੱਚ ਬਾਲਟੀ ਉਲਟਾਈ ਤਾਂ ਇੱਕ ਮੁੰਦਰੀ ਵੀ ਪਾਣੀ ਉਸਦੇ ਘੜੇ ਵਿੱਚ ਡਿੱਗ ਪਈ। ਜਦੋਂ ਉਹ ਉਸ ਮੁੰਦਰੀ ਨੂੰ ਵੇਖਣ ਲਈ ਘੜੇ ਵਿੱਚ ਹੱਥ ਪਾਉਣ ਲੱਗੀ ਤਾਂ ਪਾਣੀ ਲਾਲ ਸ਼ੁਰੂ ਹੋ ਗਿਆ। ਇੰਨਾ ਕਹਿ ਕੇ ਉਹ ਡਰਨ ਲੱਗੀ। ਡੋਰਾ ਨੇ ਘੜੇ ਵਿੱਚ ਹੱਥ ਪਾਇਆ ਤੇ ਮੁੰਦਰੀ ਬਾਹਰ ਕੱਢ ਲਈ। ਮੁੰਦਰੀ ਵੇਖ ਕੰਵਰ ਪ੍ਰਤਾਪ ਨੇ ਕਿਹਾ, ਇਹ ਤਾਂ ਦੁਰਗਾ ਦੀ ਹੈ, ਜੋ ਹਮੇਸ਼ਾ ਉਹ ਪਹਿਨੀ ਹੁੰਦੀ ਸੀ। ਉਸਦੇ ਅਜਿਹਾ ਕਹਿੰਦਿਆਂ ਹੀ ਉਹ ਡਰਾਵਣੀ ਆਵਾਜ਼ ਫਿਰ ਆਉਣ ਲੱਗੀ। ਉਹਨਾਂ ਨੂੰ ਛੱਡ ਕੇ ਉਹ ਔਰਤਾਂ ਵੀ ਆਪਣੇ ਘੜੇ ਉੱਥੇ ਛੱਡ ਕੇ ਉੱਥੋਂ ਡਰਦੀਆਂ ਭੱਜ ਗਈਆਂ। ਉਹਨਾਂ ਨੇ ਉੱਥੇ ਖੂਹ 'ਤੇ ਖੜ੍ਹੇ ਹੀ ਸਮਾਂ ਨੋਟ ਕੀਤਾ। ਸਹੀ ਇੱਕ ਮਿੰਟ ਬਾਅਦ ਉਹ ਆਵਾਜ਼ ਆਉਣੋਂ ਹਟ ਗਈ। ਉਹ ਘਰ ਵਾਪਸ ਆ ਗਏ। ਹੇਮਾ ਤੇ ਕੰਵਰ ਉਹ ਮੁੰਦਰੀ ਆਪਣੇ ਨਾਲ ਲੈ ਗਏ। ਹੌਲੀ-ਹੌਲੀ ਖੂਹ ਵਾਲੀ ਘਟਨਾ ਵੀ ਸਾਰੇ ਪਿੰਡ ਵਿੱਚ ਫੈਲਣ ਲੱਗੀ। ਲੋਕ ਹੁਣ ਹੋਰ ਵੀ ਡਰ ਗਏ। ਉਹਨਾਂ ਨੇ ਮੰਦਰ ਜਾਣਾ ਬੰਦ ਕਰ ਦਿੱਤਾ ਤੇ ਉਸ ਸਾਧਨੀ ਕੋਲੇ ਜਾਣ ਲੱਗੇ। ਸਾਧਨੀ ਨੇ ਵੀ ਤਪੱਸਿਆ ਕਰਕੇ ਉਹਨਾਂ ਨੂੰ ਦੱਸਿਆ ਕਿ ਉਹਨਾਂ ਦੇ ਮੰਦਰ ਵਿੱਚ ਹਵੇਲੀ ਦੀ ਕਿਸੇ ਔਰਤ ਦਾ ਖੂਨ ਹੋਇਆ ਹੈ, ਜਿਸ ਕਾਰਨ ਉਸ ਦੀ ਆਤਮਾ ਉੱਥੇ ਹੀ ਭਟਕ ਰਹੀ ਹੈ। ਜ਼ਿਆਦਾ ਲੋਕਾਂ ਨੂੰ ਦੁਰਗਾ ਦੇ ਕਤਲ ਬਾਰੇ ਪਤਾ ਨਹੀਂ ਸੀ, ਪਰ ਹੁਣ ਸਾਰਿਆਂ ਨੂੰ ਇਸ ਖੁਫੀਆ ਘਟਨਾ ਦਾ ਵੀ ਪਤਾ ਲੱਗ ਚੁੱਕਿਆ ਸੀ। ਉਹ ਹੁਣ ਸੋਚ ਰਹੇ ਸਨ ਕਿ ਦੁਰਗਾ ਦਾ ਨਾਮ ਲੈਂਦਿਆਂ ਡਰਾਵਣੀਆਂ ਆਵਾਜ਼ਾਂ ਕਿਉਂ ਆਉਂਦੀਆਂ ਹਨ। ਲੋਕਾਂ ਨੇ ਇਸ ਤੋਂ ਛੁਟਕਾਰਾ ਪਾਉਣ ਲਈ ਉਸ ਨੂੰ ਬੇਨਤੀ ਕੀਤੀ ਤਾਂ ਸਾਧਨੀ ਨੇ ਕਿਹਾ ਕਿ ਉਸ ਦੀ ਆਤਮਾ ਦੀ ਸ਼ਾਂਤੀ ਲਈ ਕੋਈ ਪੂਜਾ ਨਹੀਂ ਕੀਤੀ ਗਈ, ਇਸ ਲਈ ਹਵੇਲੀ ਦੇ ਮਾਲਕ ਨੂੰ ਕਹੋ ਕਿ ਉਸ ਔਰਤ ਦੇ ਨਾਮ 'ਤੇ ਆਪਣੀ ਨਵੀਂ ਬਣ ਰਹੀ ਹਵੇਲੀ ਦੇ ਵਿਚਾਲੇ ਛੱਤ ਪਾਉਣ ਤੋਂ ਪਹਿਲਾਂ ਪੂਜਾ ਕਰਵਾ ਦਿੱਤੀ ਜਾਵੇ। ਡਰਦੇ ਲੋਕ ਰਾਣਾ ਪ੍ਰਤਾਪ ਨੂੰ ਘੇਰਨ ਲੱਗੇ। ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਪਰ ਕਿਸੇ ਨੂੰ ਦੱਸਿਆ ਨਹੀਂ। ਰਾਣਾ ਪ੍ਰਤਾਪ ਨੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਕਿਸੇ ਮੈਂਬਰ, ਇੱਥੋਂ ਤੱਕ ਕਿ ਪਿੰਡ ਦੇ ਕਿਸੇ ਬੰਦੇ ਕੋਲੋਂ ਵੀ ਉਸ ਦਾ ਖੂਨ ਨਹੀਂ ਹੋਇਆ। ਇਹ ਖੂਨ ਜਿਸ ਨੇ ਵੀ ਕੀਤਾ ਸੀ, ਉਹ ਬਾਹਰੋਂ ਹੀ ਸੀ, ਜਿਸ ਕਾਰਨ ਉਹ ਆਪਣੀ ਹਵੇਲੀ ਉਸ ਔਰਤ ਦੇ ਨਾਮ ਦੀ ਪੂਜਾ ਨਹੀਂ ਰਖਵਾ ਸਕਦੇ।
ਪੁਜਾਰੀ ਜੀ ਨੇ ਵੀ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਵੀ ਤਾਂ ਉਸ ਔਰਤ ਤੋਂ ਕਿੰਨਾ ਤੰਗ ਸੀ, ਫਿਰ ਕਿਉਂ ਉਸ ਦੇ ਲਈ ਪੂਜਾ ਦੇ ਚੱਕਰ ਵਿੱਚ ਪਏ ਹੋ? ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਤਾਂ ਉਹ ਕਹਿਣਾ ਚਾਹੁੰਦੇ ਹਨ ਕਿ ਜਿਹੜੀ ਔਰਤ ਜਿਉਂਦੇ ਹੋਏ ਵੀ ਇੰਨਾ ਜ਼ੁਲਮ ਕਰਦੀ ਹੈ, ਮਰ ਕੇ ਪਤਾ ਨਹੀਂ ਉਹ ਕੀ ਕੀ ਕਰੂਗੀ। ਲੋਕੀ ਵੀ ਆਪਦੀ ਜਗ੍ਹਾ 'ਤੇ ਸਹੀ ਸੀ, ਉਹਨਾਂ ਦਾ ਡਰ ਵੀ ਜਾਇਜ਼ ਸੀ, ਉਹ ਸਾਰਿਆਂ ਦੀ ਹਿਫਾਜ਼ਤ ਚਾਹੁੰਦੇ ਸਨ। ਲੋਕਾਂ ਦੀ ਗੱਲ ਮੋੜਨੀ ਹੁਣ ਰਾਣਾ ਪ੍ਰਤਾਪ ਲਈ ਔਖੀ ਹੋ ਗਈ ਸੀ। ਹੁਣ ਇਸ ਲਈ ਨਵੀਂ ਸਮੱਸਿਆ ਦੇ ਹੱਲ ਲਈ ਉਹਨਾਂ ਨੇ ਇੱਕ ਵਾਰੀ ਲੋਕਾਂ ਨੂੰ ਫਿਰ ਕਿਹਾ ਵੀ ਡਰੋ ਨਾ। ਮੰਦਰ ਵਿੱਚ ਵੀ ਉਸਦੇ ਨਾਮ ਦੀ ਪੂਜਾ ਰੱਖਣ ਦਾ ਕਹਿ ਦਿੱਤਾ। ਲੋਕ ਉਸਦੀ ਗੱਲ ਮੰਨ ਗਏ ਤੇ ਘਰਾਂ ਨੂੰ ਲੌਟ ਗਏ। ਕੁਝ ਲੋਕ ਹੁਣ ਮੰਦਰ ਦੇ ਆਸ-ਪਾਸ ਦੁਰਗਾ ਦਾ ਸਾਇਆ ਹੋਣ ਦੀ ਗੱਲ ਕਰਨ ਲੱਗੇ। ਉਹਨਾਂ ਨੇ ਉੱਥੋਂ ਪਾਣੀ ਭਰਨਾ ਬੰਦ ਕਰ ਦਿੱਤਾ। ਪਿੰਡ ਦੇ ਦੂਜੇ ਪਾਸੇ ਤਲਾਬ ਤੋਂ ਪਾਣੀ ਭਰਨਾ ਸ਼ੁਰੂ ਕਰ ਦਿੱਤਾ। ਦੁਰਗਾ ਦੇ ਸਾਏ ਤੋਂ ਡਰਦੇ ਕਬੀਲੇ ਦੇ ਕੁਝ ਲੋਕ ਸਾਧਵੀ ਕੋਲੇ ਜਾਣ ਲੱਗ ਪਏ, ਜਿਸ ਕਾਰਨ ਡੋਰਾ ਹੋਰ ਵੀ ਚਿੰਤਤ ਹੋ ਗਈ। ਉਸ ਦੇ ਮਾਂ ਤੇ ਅੱਬਾ ਵੀ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਕਰਦੇ ਸਨ। ਸਵੇਰੇ ਸ਼ਾਮ ਲੋਕ ਸਾਧਨੀ ਦੇ ਕਹੇ ਅਨੁਸਾਰ ਆਪਣੇ ਆਪਣੇ ਘਰ ਧੂਪ ਬੱਤੀ ਤੇ ਪੂਜਾ ਕਰਨ ਲੱਗੇ। ਉਹਨਾਂ ਨੂੰ ਬਸ ਉਸ 'ਤੇ ਹੀ ਭਰੋਸਾ ਸੀ। ਹੁਣ ਡੋਰਾ ਪਰੇਸ਼ਾਨ ਹੋਈ ਹਵੇਲੀ ਕੋਲ ਜਾ ਬੈਠੀ। ਜਾਂਦੀ ਤੇ ਜਿੱਥੇ ਰਾਣਾ ਪ੍ਰਤਾਪ ਤੇ ਹੇਮਾ ਜਾਂ ਕੁੰਵਰ ਆਇਆ ਹੁੰਦਾ। ਇਸ ਨਵੀਂ ਮੁਸੀਬਤ ਲਈ ਉਹ ਵੀ ਪਰੇਸ਼ਾਨ ਸਨ। ਇੱਕ ਵਾਰ ਤਾਂ ਉਹਨਾਂ ਨੇ ਲੋਕਾਂ ਨੂੰ ਮੰਦਰ ਵਿੱਚ ਪੂਜਾ ਕਰਾਉਣ ਲਈ ਮਨਾ ਲਿਆ ਸੀ, ਪਰ ਉਹ ਉਸ ਦੇ ਨਾਮ ਦੀ ਪੂਜਾ ਕਰਨ ਲਈ ਖੁਦ ਰਾਜ਼ੀ ਨਹੀਂ ਸੀ। ਹੇਮਾ ਦਾ ਤਾਂ ਬਿਲਕੁਲ ਵੀ ਮਨ ਨਹੀਂ ਸੀ, ਉਹ ਤਾਂ ਉਸਦਾ ਨਾਮ ਵੀ ਸੁਣਨਾ ਪਸੰਦ ਨਹੀਂ ਕਰਦੀ ਸੀ। ਹੌਲੀ-ਹੌਲੀ ਆਂਢ-ਗੁਆਂਢ ਤੋਂ ਗੱਲਾਂ ਸੀਮਾ ਨੂੰ ਵੀ ਪਤਾ ਲੱਗ ਗਈਆਂ। ਉਹਨਾਂ ਨੂੰ ਆਪਣੇ ਬੱਚਿਆਂ ਦਾ ਫਿਕਰ ਸਤਾਉਣ ਲੱਗਾ। ਉਹ ਵੱਧ ਤੋਂ ਵੱਧ ਉਹਨਾਂ ਕੋਲੇ ਹੀ ਰਹਿੰਦੀ, ਕਦੀ ਗੋਦੀ ਚੁੱਕ ਰੱਖਦੀ। ਅੰਮਾ ਤੇ ਮੰਗਲ ਉਸ ਨੂੰ ਹੌਸਲਾ ਦਿੰਦੇ ਰਹਿੰਦੇ। ਅੰਦਰੋਂ ਖੁਦ ਉਹਨਾਂ ਨੂੰ ਵੀ ਡਰ ਲੱਗਦਾ ਸੀ ਕਿ ਦੁਬਾਰਾ ਬੱਚਿਆਂ ਨਾਲ ਕੁਝ ਗਲਤ ਨਾ ਹੋ ਜੇ। ਡੋਰਾ ਦੀ ਮਾਂ ਉਸ ਨੂੰ ਕਹਿੰਦੀ ਹੁੰਦੀ ਸੀ ਉਹ ਹੁਣ ਧਿਆਨ ਨਾਲ ਰਿਹਾ ਕਰੇ, ਕਿਉਂਕਿ ਉਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਹੁਣ ਜੋ ਹੋ ਰਿਹਾ ਉਹਦੇ ਪਿੱਛੇ ਕੀ ਕਾਰਨ ਹੈ, ਪਰ ਉਹ ਪੜ੍ਹਨ ਜਾਂਦੀ ਆਪਣਾ ਖਿਆਲ ਰੱਖੇ। ਉਸਦਾ ਅੱਬਾ ਵੀ ਜਿਹੜਾ ਵਿਹੜੇ ਵਿੱਚ ਬੈਠਾ ਆਪਣਾ ਕੰਮ ਕਰ ਰਿਹਾ ਸੀ। ਉਹ ਗੱਲਾਂ ਕਰ ਹੀ ਰਹੀਆਂ ਸਨ ਕਿ ਬਾਹਰੋਂ ਗੱਡੀ ਦੀ ਆਵਾਜ਼ ਸੁਣਾਈ ਦਿੱਤੀ। ਹੇਮਾ ਤੇ ਕੁੰਵਰ ਪ੍ਰਤਾਪ ਉਹਨਾਂ ਦੇ ਘਰ ਆਏ। ਡੋਰਾ ਉਹਨਾਂ ਨੂੰ ਅੰਦਰ ਲੈ ਗਈ। ਹੇਮਾ ਤੇ ਉਸਦੇ ਅੱਬਾ ਨੇ ਮਾਂ ਨੂੰ ਕਿਹਾ ਕਿ ਉਹ ਫਿਕਰ ਨਾ ਕਰ, ਉਹਨਾਂ ਦੇ ਕੁਝ ਆਦਮੀ ਖੁਫੀਆ ਤੌਰ 'ਤੇ ਪਿੰਡ ਵਾਸੀਆਂ ਤੇ ਉਹਨਾਂ ਦੀ ਸੁਰੱਖਿਆ ਲਈ ਲਗਾ ਦਿੱਤੇ ਹਨ। ਉਹਨਾਂ ਨੂੰ ਵੀ ਹੁਣ ਉਹਨਾਂ ਲਈ ਕੋਈ ਖਤਰਾ ਮੁੱਲ ਲੈਣ ਦੀ ਲੋੜ ਨਹੀਂ, ਪਹਿਲਾਂ ਹੀ ਉਹਨਾਂ ਦਾ ਬਹੁਤ ਅਹਿਸਾਨ ਹੈ ਉਹਨਾਂ 'ਤੇ। ਇਸ 'ਤੇ ਡੋਰਾ ਦੀ ਮਾਂ ਨੇ ਕਿਹਾ ਕਿ ਉਹ ਤਾਂ ਆਪਣਾ ਫਰਜ਼ ਨਿਭਾ ਰਹੇ ਹਨ। ਉਹਨਾਂ ਨੇ ਵੀ ਜ਼ਖਮੀ ਲਕਸ਼ਮੀ ਨੂੰ ਵਾਅਦਾ ਕੀਤਾ ਸੀ ਕਿ ਉਹ ਉਸ ਦੀਆਂ ਧੀਆਂ ਦਾ ਹਰ ਹਾਲ 'ਚ ਖਿਆਲ ਰੱਖਣਗੇ, ਲੋੜ ਪੈਣ 'ਤੇ ਉਹਨਾਂ ਦੀ ਹਰ ਸੰਭਵ ਮਦਦ ਕਰਨਗੇ। ਇੰਨਾ ਕਹਿ ਉਹ ਅੱਖਾਂ ਭਰ ਆਈ। ਹੇਮਾ ਵੀ ਉਸ ਨੂੰ ਦੇਖ ਕੇ ਆਪਣੀ ਮਾਂ ਯਾਦ ਕਰਦੀ ਉਸਦੇ ਗਲ ਲੱਗ ਕੇ ਰੋਣ ਲੱਗੀ। ਉਸਨੇ ਡੋਰਾ ਦੀ ਮਾਂ ਨੂੰ ਕਿਹਾ ਕਿ ਉਹਨਾਂ ਨੇ ਜੋ ਵੀ ਉਹਨਾਂ ਲਈ ਕੀਤਾ ਉਹ ਕਦੇ ਉਸਦਾ ਦੇਣ ਨਹੀਂ ਦੇ ਸਕਦੇ। ਜੋ ਕੰਮ ਉਸਦੀ ਮਾਂ ਲਕਸ਼ਮੀ ਨੇ ਕਰਨੇ ਸਨ ਉਹ ਉਹਨਾਂ ਨੇ ਪੂਰੇ ਕੀਤੇ, ਇਸ ਲਈ ਉਹ ਵੀ ਉਹਨਾਂ ਨੂੰ ਹੁਣ ਮਾਂ ਅੱਬਾ ਕਹਿ ਕੇ ਬੁਲਾਉਣਗੇ।
ਡੋਰਾ ਦੇ ਅੱਬਾ ਨੇ ਵੀ ਹੱਸ ਕੇ ਕਿਹਾ, ਉਹਨਾਂ ਦੀਆਂ ਹੁਣ ਤਿੰਨ ਧੀਆਂ ਨੇ। ਇੰਨੇ ਡੋਰਾ ਚਾਹ ਲੈ ਕੇ ਆ ਗਈ। ਉਸਨੇ ਹੇਮਾ ਨੂੰ ਕਿਹਾ ਕਿ ਉਮਾ ਨੇ ਵੀ ਕਿਸੇ ਦਿਨ ਉਹਨਾਂ ਨੂੰ ਦੋ ਤੋਂ ਤਿੰਨ ਕੀਤਾ ਸੀ। ਫਿਰ ਹੇਮਾ ਨੇ ਕਿਹਾ, ਨਹੀਂ, ਉਹ ਤਾਂ ਸਿਰਫ ਵਿਖਾਵਾ ਸੀ, ਅਸਲ ਗੱਲ ਤਾਂ ਅੱਜ ਬਣੀ ਹੈ। ਕੰਵਰ ਨੇ ਉਹਨਾਂ ਨੂੰ ਕਿਹਾ ਕਿ ਉਹ ਅੱਜ ਉਹਨਾਂ ਕੋਲ ਰੁਕਣਗੇ ਤੇ ਰਾਤ ਨੂੰ ਹੋ ਰਹੀਆਂ ਗੱਲਾਂ ਬਾਰੇ ਕਰਨਗੇ, ਸੋਚਣਗੇ, ਤਾਂ ਜੋ ਕਿ ਕੋਈ ਸੁਰਾਖ ਉਹਨਾਂ ਦੇ ਹੱਥ ਲੱਗੇ। ਰਾਤ ਹੋਣ ਵਾਲੀ ਸੀ। ਹੇਮਾ ਤੇ ਡੋਰਾ ਰਾਤ ਮਿਲ ਕੇ ਰਾਤ ਦਾ ਖਾਣਾ ਬਣਾਉਣ ਦਾ ਇੰਤਜ਼ਾਮ ਕਰਨ ਲੱਗੀਆਂ। ਲਾਲ ਮੁੰਦਰੀ। ਡੋਰਾ ਦੀ ਮਾਂ ਨੇ ਮਨ੍ਹਾ ਕਰਨ ਦੇ ਬਾਵਜੂਦ ਵੀ ਹੇਮਾ ਨੇ ਡੋਰਾ ਨਾਲ ਖਾਣਾ ਤਿਆਰ ਕਰਵਾ ਦਿੱਤਾ। ਅੱਜ ਉਹਨਾਂ ਨੇ ਸੌਣਾ ਤਾਂ ਹੈ ਨਹੀਂ ਸੀ। ਉਹ ਰੋਟੀ ਪਾਣੀ ਤੋਂ ਵਿਹਲੇ ਹੋ ਕੇ ਗੱਲਾਂ ਅੰਦਰ ਹੀ ਮਾਰਨ ਬੈਠ ਗਏ ਤੇ ਬਾਹਰ ਵੱਲ ਧਿਆਨ ਸੀ। ਡੋਰਾ ਨੇ ਉਸ ਖੂਹ ਵਾਲੀ ਮੁੰਦਰੀ ਬਾਰੇ ਕੁੰਵਰ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਅੱਜ ਹੀ ਸ਼ਹਿਰ ਵਿੱਚ ਕਿਸੇ ਲੈਬ ਨੂੰ ਭੇਜ ਦਿੱਤੀ ਹੈ। ਹਨੇਰਾ ਪੈ ਚੁੱਕਿਆ ਸੀ। ਉਹ ਆਪਣੇ ਕੰਮ ਲਈ ਘਰੋਂ ਨਿਕਲਣ ਦੀ ਤਿਆਰੀ ਕਰਨ ਲੱਗੇ ਤਾਂ ਮੰਗਲ ਉਹਨਾਂ ਉਹ ਵੀ ਥੋੜ੍ਹਾ ਘਬਰਾਇਆ ਹੋਇਆ ਸੀ ਮੰਗਲ ਵੀ। ਡੋਰਾ ਦੇ ਅੱਬਾ ਨੇ ਉਸ ਨੂੰ ਪਰੇਸ਼ਾਨ ਹੋਣ ਦਾ ਕਾਰਨ ਪੁੱਛਿਆ ਤਾਂ ਉਸ ਨੇ ਉਹਨਾਂ ਨੂੰ ਦੱਸਿਆ ਕਿ ਪਿੰਡ ਦੇ ਜੋ ਲੋਕ ਉਸ ਨਾਲ ਨਵੀਂ ਹਵੇਲੀ ਦਾ ਕੰਮ ਕਰਾਉਣ ਜਾਂਦੇ ਹਨ, ਉਹ ਸਾਰੇ ਜਵਾਬ ਦੇ ਗਏ, ਕਿਉਂਕਿ ਅੱਜ ਜਦੋਂ ਉਹ ਵਾਪਸ ਆ ਰਹੇ ਸੀ, ਉਹਨਾਂ ਮੰਦਰ ਕੋਲੇ ਇੱਕ ਔਰਤ ਨੂੰ ਘੁੰਮਦੇ ਦੇਖਿਆ। ਕੁਝ ਅੱਜ ਕੱਲ੍ਹ ਤਾਂ ਘਟਨਾਵਾਂ ਹੀ ਇਵੇਂ ਵਾਪਰ ਰਹੀਆਂ ਹਨ, ਉਹ ਵੀ ਸਾਰੇ ਡਰ ਰਹੇ ਹਨ, ਜਿਸ ਕਾਰਨ ਉਹਨਾਂ ਕੱਲ੍ਹ ਤੋਂ ਕੰਮ 'ਤੇ ਆਉਣ ਤੋਂ ਮਨ੍ਹਾ ਕਰ ਦਿੱਤਾ। ਕੰਵਰ ਪ੍ਰਤਾਪ ਨੇ ਉਸ ਨੂੰ ਕਿਹਾ ਕਿ ਉਹ ਫਿਕਰ ਨਾ ਕਰੇ, ਹੋਰ ਲੇਬਰ ਉਹਨਾਂ ਨੂੰ ਸ਼ਹਿਰ ਤੋਂ ਹੀ ਮਿਲ ਜਾਊ। ਜੇਕਰ ਉਹ ਵੀ ਨਹੀਂ ਜਾਣਾ ਚਾਹੁੰਦੇ ਤਾਂ ਉਹਨਾਂ ਨੂੰ ਕੋਈ ਗਿਲਾ ਨਹੀਂ। ਇਸ 'ਤੇ ਮੰਗਲ ਨੇ ਕਿਹਾ ਹੈ ਕਿ ਉਹ ਕੰਮ ਤੋਂ ਜਾਣ ਤੋਂ ਨਹੀਂ ਡਰਦਾ, ਪਰ ਵਾਪਸ ਲੌਟਦੇ ਵਕਤ ਜੰਗਲ ਹੋਣ ਕਾਰਨ ਉਸ ਨੂੰ ਰੋਜ਼ ਨਵਾਂ ਕੁਝ ਦੇਖਣਾ ਪੈਂਦਾ ਗਾ, ਜਿਸ ਨਾਲ ਉਹਨਾਂ ਦਾ ਆਤਮ ਵਿਸ਼ਵਾਸ ਘੱਟ ਹੋ ਰਿਹਾ ਹੈ। ਕੁੰਵਰ ਨੇ ਉਸ ਨੂੰ ਕਿਹਾ ਕਿ ਉਹ ਗੱਡੀ ਲੈ ਜਾਇਆ ਕਰੇ, ਤੁਰ ਕੇ ਕਿਉਂ ਆਉਂਦਾ, ਜਦ ਕਿ ਉਸ ਨੂੰ ਰਾਣਾ ਪ੍ਰਤਾਪ ਵੱਲੋਂ ਚੰਗੀ ਭਲੀ ਗੱਡੀ ਦਿੱਤੀ ਗਈ ਹੈ। ਹਨੇਰਾ ਹੋਣ ਤੋਂ ਪਹਿਲਾਂ ਉਹ ਗੱਡੀ 'ਤੇ ਆਰਾਮ ਨਾਲ ਵਾਪਸ ਆ ਜਾਇਆ ਕਰੇ। ਮੰਗਲ ਨੇ ਥੋੜ੍ਹਾ ਝਿਜਕ ਕੇ ਕਿਹਾ ਕਿ ਉਹਨਾਂ ਨੂੰ ਆਦਤ ਨਹੀਂ ਗੱਡੀਆਂ ਦੀ, ਇਸ ਕਰਕੇ ਹਿੰਮਤ ਜਿਹੀ ਨਹੀਂ ਪਈ, ਪਰ ਹੁਣ ਉਹ ਗੱਡੀ 'ਤੇ ਆਇਆ ਕਰੂਗਾ। ਉਹਨਾਂ ਦੀਆਂ ਗੱਲਾਂ ਸੁਣ ਡੋਰਾ ਨੇ ਮੰਗਲ ਨੂੰ ਪੁੱਛਿਆ, ਹੋ ਸਕਦਾ ਉਹ ਕੋਈ ਆਮ ਔਰਤ ਹੋਵੇ ਤੇ ਮੰਦਰ ਦਰਸ਼ਨਾਂ ਲਈ ਆਈ ਹੋਵੇ? ਤਾਂ ਉਸਨੇ ਜਵਾਬ ਦਿੱਤਾ, ਨਹੀਂ ਡੋਰਾ, ਲੋਕਾਂ ਨੇ ਮੁੰਦਰੀ ਵਾਲੀ ਘਟਨਾ ਕਾਰਨ ਮੰਦਰ ਵੱਲ ਜਾਣਾ ਬੰਦ ਕਰ ਦਿੱਤਾ, ਨਾਲੇ ਇਕੱਲੀ ਔਰਤ ਦਾ ਇੰਨੇ ਹਨੇਰੇ ਉੱਥੇ ਕੀ ਕੰਮ? ਡੋਰਾ, ਉਸਦਾ ਚਿਹਰਾ ਦਿਖਾਈ ਦੇ ਰਿਹਾ ਸੀ ਹੋਇਆ ਸੀ, ਪਿੱਛੋਂ ਥੋੜ੍ਹੀ ਥੋੜ੍ਹੀ ਡਰਾਵਣੀ ਜਿਹੀ ਆਵਾਜ਼ ਵੀ ਆ ਰਹੀ ਸੀ। ਕੱਪੜੇ ਕਿਹੋ ਜਿਹੇ ਹੋਏ ਹੋਏ ਸਨ? ਲਾਲ। ਡੋਰਾ, ਕੁਛ ਹੋਰ ਵੀ ਸੀ ਹੱਥ 'ਚ? ਮੰਗਲ ਕਹਿੰਦਾ, ਚਾਕੂ ਦੇਖਿਆ ਸੀ, ਪਰ ਤੂੰ ਇਹ ਕਿਉਂ ਪੁੱਛ ਰਹੀ? ਡੋਰਾ, ਕਿਉਂਕਿ ਅਸੀਂ ਵੀ ਇਸ ਵਕਤ ਜੰਗਲ ਵੱਲ ਜਾ ਰਹੇ ਹਾਂ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਵੀ ਜੰਗਲ ਵੱਲ ਜਾ ਰਹੇ ਹਾਂ ਤਾਂ ਕਿ ਸਾਨੂੰ ਵੀ ਕੋਈ ਮਿਲਿਆ ਤਾਂ ਅੰਦਾਜ਼ਾ ਲਾ ਲਾਂਗੇ ਅਸੀਂ ਵੀ। ਫਿਰ ਡੋਰਾ ਨੇ ਹੇਮਾ ਨੂੰ ਕਿਹਾ ਕਿ ਜਿੱਥੋਂ ਤੱਕ ਮੇਰਾ ਖਿਆਲ ਹੈ, ਦੁਰਗਾ ਵੀ ਉਸ ਰਾਤ ਲਾਲ ਕੱਪੜੇ ਹੀ ਪਾਏ ਹੋਏ ਸਨ। ਹੇਮਾ ਨੂੰ ਦੁਰਗਾ ਦਾ ਉਹ ਲਾਲ ਪੈਰਾਂ ਵਾਲਾ ਦ੍ਰਿਸ਼ ਯਾਦ ਆਇਆ।
ਹੇਮਾ: ਹਾਂ, ਪਰ ਡੋਰਾ, ਹੁਣ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਥੋੜ੍ਹੀ ਚੱਲਾਂਗੇ। ਡੋਰਾ: ਲੈ ਕੇ ਤਾਂ ਨਹੀਂ ਚੱਲਦੇ। ਹੇਮਾ: ਫੇਰ? ਡੋਰਾ: ਧਿਆਨ ਵਿੱਚ ਤਾਂ ਰੱਖਣਾ ਪਊਗਾ ਸਾਰਾ ਕੁਝ। ਹੇਮਾ: ਇਹ ਤਾਂ ਤੇਰੀ ਗੱਲ ਠੀਕ ਹੈ, ਪਰ ਹੁਣ ਇੱਕ ਮੁਸੀਬਤ ਹੋਰ ਹੈ। ਡੋਰਾ: ਉਹ ਕੀ? ਮੁੰਦਰੀ ਵਾਲੀ ਘਟਨਾ ਕਰਕੇ ਲੋਕ ਇੰਨੇ ਡਰ ਗਏ ਹਨ ਕਿ ਮੰਦਰ ਨਾ ਆਏ ਤਾਂ ਉਸਦੇ ਨਾਮ ਦੀ ਪੂਜਾ ਕਿਵੇਂ ਹੋਵੇਗੀ? ਕੁੰਵਰ: ਹਾਂ, ਇਹ ਤਾਂ ਮੈਂ ਸੋਚਿਆ ਹੀ ਨਹੀਂ, ਬਲਕਿ ਲੋਕ ਫਿਰ ਉਹਨਾਂ ਨੂੰ ਹਵੇਲੀ ਪੂਜਾ ਕਰਾਉਣ ਲਈ ਮਜਬੂਰ ਕਰਨਗੇ। ਹੇਮਾ: ਨਹੀਂ, ਇਹ ਹਰਗਿਜ਼ ਨਹੀਂ ਹੋ ਸਕਦਾ। ਡੋਰਾ: ਕੋਈ ਗੱਲ ਨਹੀਂ, ਅਸੀਂ ਕੁਝ ਕਰਦੇ ਹਾਂ। ਹੇਮਾ: ਜੋ ਵੀ ਕਰਨਾ ਅੱਜ ਰਾਤ ਹੀ ਕਰੋ, ਮੈਂ ਉਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਉਹ ਜੰਗਲ ਵੱਲ ਨੂੰ ਨਿਕਲ ਪਏ। ਮੰਗਲ ਵੀ ਉਹਨਾਂ ਦੇ ਨਾਲ ਹੀ ਸੀ। ਉਹ ਜੰਗਲ ਵਿੱਚ ਪੈਦਲ ਹੀ ਪ੍ਰਵੇਸ਼ ਕਰ ਗਏ ਤਾਂ ਜੋ ਕਿ ਕੋਈ ਸ਼ੋਰ ਨਾ ਹੋਵੇ। ਆਪਣੇ ਆਪਣੇ ਹੱਥਾਂ ਵਿੱਚ ਜ਼ਰੂਰੀ ਸਮਾਨ ਸੰਭਾਲ ਉਹ ਹੌਲੀ-ਹੌਲੀ ਅੱਗੇ ਵਧਣ ਲੱਗੇ। ਗਰਮੀ ਹੋਣ ਕਾਰਨ ਉੱਤੋਂ ਮੀਂਹ ਪੈ ਕੇ ਹਟਿਆ ਸੀ। ਹੁੰਮਸ ਜਿਹੀ ਨਾਲ ਉਹਨਾਂ ਨੂੰ ਪਸੀਨਾ ਆ ਰਿਹਾ ਸੀ। ਛੋਟੇ ਜਾਨਵਰਾਂ ਦੀਆਂ ਆਵਾਜ਼ਾਂ ਲਗਾਤਾਰ ਸੁਣਾਈ ਦੇ ਰਹੀਆਂ ਸਨ। ਉਹ ਆਪਣੇ ਪਲਾਨ ਮੁਤਾਬਕ ਦੋ ਜਾਣੇ ਸਾਧਨੀ ਵੱਲ ਚਲੇ ਗਏ ਤੇ ਦੋ ਜਾਣੇ ਮੰਦਰ ਵੱਲ। ਡੋਰਾ ਤੇ ਕੁੰਵਰ ਮੰਦਰ ਵੱਲ ਗਏ। ਉਹਨਾਂ ਦੇਖਿਆ ਕਿ ਕੋਈ ਔਰਤ ਲਾਲ ਕੱਪੜਿਆਂ ਵਿੱਚ ਹੀ ਖੂਹ ਕੋਲੇ ਧੂਣੀ ਤਪਾਈ ਬੈਠੀ ਸੀ। ਉਸ ਦੀ ਕੋਈ ਆਵਾਜ਼ ਨਹੀਂ ਆ ਰਹੀ ਸੀ, ਪਰ ਇੱਕ ਡਰਾਵਣਾ ਸੰਗੀਤ ਜ਼ਰੂਰ ਉਸਦੇ ਆਲੇ-ਦੁਆਲੇ ਫੈਲ ਰਹੇ ਧੂੰਏਂ ਵਿੱਚ ਮਿਲ ਰਿਹਾ ਸੀ, ਜੋ ਇੱਕ ਖੌਫਨਾਕ ਜਿਹਾ ਮਾਹੌਲ ਪੈਦਾ ਕਰ ਰਹੀ ਸੀ। ਕੁੰਵਰ ਨੇ ਆਪਣੀ ਗੰਨ ਸੰਭਾਲੀ ਤੇ ਡੋਰਾ ਨੂੰ ਇਸ਼ਾਰਾ ਕਰ ਹੌਲੀ-ਹੌਲੀ ਹੌਲੀ-ਹੌਲੀ ਉਸ ਔਰਤ ਦੇ ਨੇੜੇ ਜਾਣ ਲੱਗੇ। ਜਦੋਂ ਉਹ ਥੋੜ੍ਹਾ ਨਜ਼ਦੀਕ ਗਏ ਤਾਂ ਧੂੰਆਂ ਇੱਕਦਮ ਤੇਜ਼ ਹੋਣ ਲੱਗਿਆ, ਪਰ ਉਹ ਹਿੰਮਤ ਕਰਕੇ ਕਾਹਲ ਨਾਲ ਅੱਗੇ ਆਏ ਤਾਂ ਕੁਝ ਹੀ ਪਲਾਂ ਵਿੱਚ ਉਹ ਔਰਤ ਉੱਥੋਂ ਗਾਇਬ ਹੋ ਚੁੱਕੀ ਸੀ। ਸੰਗੀਤ ਵੀ ਉਸਦੇ ਨਾਲ ਹੀ ਬੰਦ ਹੋ ਗਿਆ ਸੀ। ਚਾਰੇ ਪਾਸੇ ਚੁੱਪ ਜਿਹੀ ਪਸਰ ਗਈ। ਧੂਣੀ ਤੋਂ ਬਿਨਾਂ ਹੋਰ ਕੁਝ ਵੀ ਦਿਖਾਈ ਨਾ ਦਿੱਤਾ। ਕੁੰਵਰ ਨੇ ਡੋਰਾ ਨੂੰ ਕਿਹਾ ਕਿ ਹੁਣ ਕੀ ਕੀਤਾ ਜਾਵੇ, ਤਾਂ ਉਸ ਨੇ ਕਿਹਾ ਕਿ ਉੱਧਰ ਹੀ ਜਾਣਾ ਪਊ ਸਾਧਨੀ ਵੱਲ, ਹੋਰ ਕੋਈ ਰਾਹ ਵੀ ਤਾਂ ਨਹੀਂ। ਉਹ ਉੱਥੇ ਖੜ੍ਹੇ ਹੀ ਮੰਦਰ ਨੂੰ ਮੱਥਾ ਟੇਕ ਉੱਥੋਂ ਚਲੇ ਗਏ। ਉਹ ਕਾਫ਼ੀ ਅੱਗੇ ਲੰਘ ਗਏ ਸਨ। ਜੰਗਲ ਵਾਸੀਆਂ ਦੇ ਇਲਾਕਿਆਂ ਵਿੱਚੋਂ ਲੰਘਦਿਆਂ ਉਹਨਾਂ ਨੂੰ ਇੱਕ ਟਕ-ਟਕ ਦੀ ਆਵਾਜ਼ ਸੁਣਾਈ ਦਿੱਤੀ। ਡੋਰਾ ਨੇ ਕੁੰਵਰ ਨੂੰ ਲਾਡੋ ਦੇ ਘਰ ਵੱਲ ਚੱਲਣ ਲਈ ਕਿਹਾ। ਉਸ ਨੇ ਹਾਂ ਕਰ ਦਿੱਤੀ। ਜਦ ਉਹ ਵੀ ਉਹਨਾਂ ਦੇ ਘਰ ਨੇੜੇ ਗਏ, ਲਾਡੋ ਦੀ ਮਾਂ ਇੱਕ ਹੋਰ ਤੀਵੀਂ ਨਾਲ ਕੂੰਡੇ ਵਿੱਚ ਕੁਝ ਪੀਸ ਰਹੀ ਸੀ। ਉਹਨਾਂ ਦੇ ਘਰ ਦੀ ਹਾਲਤ ਵੀ ਪਹਿਲਾਂ ਨਾਲੋਂ ਬਦਲ ਚੁੱਕੀ ਸੀ। ਉਸਨੇ ਕੁੰਵਰ ਨੂੰ ਉੱਥੇ ਖੜ੍ਹੇ ਹੀ ਦੱਸਿਆ ਕਿ ਜਦੋਂ ਉਹ ਪੁਜਾਰੀ ਜੀ ਨਾਲ ਆਈ ਸੀ ਤਾਂ ਇਹ ਬੜੇ ਗਰੀਬ ਜਿਹੇ ਦਿਖਾਈ ਦੇ ਰਹੇ ਸਨ, ਪਰ ਇੰਨੀ ਜਲਦੀ ਸਾਰਾ ਕੁਝ ਕਿਵੇਂ ਬਦਲ ਗਿਆ। ਘਰ ਹੀ ਨਵਾਂ ਬਣਾ ਲਿਆ, ਕੋਲ ਪਸ਼ੂ ਵੀ ਨੇ। ਉਸ ਵਕਤ ਤਾਂ ਰੋਟੀ ਦਾ ਗੁਜ਼ਾਰਾ ਮਸਾਂ ਹੋ ਰਿਹਾ ਸੀ। ਕੁੰਵਰ: ਚਲੋ ਆਪਾਂ ਆਪਣਾ ਕੰਮ ਕਰਦੇ ਹਾਂ, ਜੇ ਕੋਈ ਰੋਟੀ ਲਈ ਸੌਖਾ ਹੋਇਆ ਤਾਂ ਵਧੀਆ ਗੱਲ ਹੀ ਹੈ ਨਾ। ਡੋਰਾ: ਹਾਂ ਨਵਾਬ ਸ਼ਾਹ, ਮੇਰਾ ਉਹ ਹੋਰ ਮਤਲਬ ਨਹੀਂ, ਚਲੋ ਜੋ ਵੀ ਹੋਇਆ ਇਹਨਾਂ ਲਈ ਤਾਂ ਵਧੀਆ। ਇੰਨਾ ਕਹਿ ਕੇ ਉਹ ਉੱਥੋਂ ਅੱਗੇ ਨੂੰ ਵਧੇ। ਕੁੰਵਰ ਤੇ ਹੇਮਾ ਉਹਨਾਂ ਨੂੰ ਰਸਤੇ ਵਿੱਚ ਹੀ ਮਿਲ ਪਏ। ਉਹਨਾਂ ਨੇ ਦੱਸਿਆ ਕਿ ਸਾਧਵੀ ਤਾਂ ਆਪਣੀ ਝੁੱਗੀ ਕੋਲ ਹੀ ਹੈ, ਉਹ ਆਪਣਾ ਤਪ ਕਰ ਰਹੀ ਹੈ ਤੇ ਉਸਦੇ ਕੁਝ ਸੇਵਾਦਾਰ ਉੱਥੇ ਕੁੰਡਿਆਂ ਵਿੱਚ ਕੁਝ ਪੀਸ ਰਹੇ ਹਨ। ਫਿਰ ਡੋਰਾ ਨੇ ਉਹਨਾਂ ਨੂੰ ਧੂਣੀ ਵਾਲੀ ਔਰਤ ਬਾਰੇ ਦੱਸਿਆ। ਕਿੰਨਾ ਸਮਾਂ ਉਹ ਉੱਥੇ ਹੀ ਉਲਝ ਕੇ ਖੜ੍ਹੇ ਰਹੇ ਤੇ ਹੁਣ ਕੀ ਕੀਤਾ ਜਾਵੇ। ਕੁਝ ਹੱਥ ਤਾਂ ਲੱਗਿਆ ਨਹੀਂ ਉਹਨਾਂ ਦੇ ਹਾਲੇ ਤੱਕ, ਵਾਪਸ ਕੀ ਜਾਣਗੇ। ਉਹਨਾਂ ਕਿਹਾ ਕਿ ਅੱਜ ਦੀ ਰਾਤ ਤਾਂ ਠਹਿਰਨਾ ਹੀ ਪਊਗਾ ਜੰਗਲ ਵਿੱਚ। ਇੰਨੀ ਠੰਡੀ-ਠੰਡੀ ਹਵਾ ਆਉਣ ਲੱਗੀ। ਗਰਮੀ ਤੋਂ ਪਰੇਸ਼ਾਨ ਹੋਣ ਕਾਰਨ ਉਹਨਾਂ ਨੂੰ ਵੀ ਹੁਣ ਸੁੱਖ ਦਾ ਸਾਹ ਆਇਆ।
ਉਹ ਥੋੜ੍ਹਾ ਸਮਾਂ ਹਵਾ ਲੈਂਦੇ ਰਹੇ। ਫਿਰ ਡੋਰਾ ਨੇ ਧਿਆਨ ਨਾਲ ਸੁਣ ਕੇ ਉਹਨਾਂ ਨੂੰ ਕਿਹਾ ਕਿ ਦੇਖੋ, ਮੰਦਰ ਦੀ ਘੰਟੀ ਦੀ ਆਵਾਜ਼ ਆ ਰਹੀ ਹੈ। ਹੇਮਾ: ਹਾਂ, ਇਸ ਵੇਲੇ ਕੌਣ ਹੋ ਸਕਦਾ? ਇਸ ਟਾਈਮ ਕੌਣ ਆਇਆ ਹੋਊ? ਕੰਵਰ: ਚਲੋ ਚੱਲ ਕੇ ਵੇਖਦੇ ਹਾਂ। ਉਹ ਉੱਧਰ ਨੂੰ ਵਾਪਸ ਚੱਲ ਪਏ। ਘੰਟੀ ਦੀ ਆਵਾਜ਼ ਲਗਾਤਾਰ ਆ ਰਹੀ ਸੀ। ਉਹ ਮੰਦਰ ਕੋਲੇ ਪਹੁੰਚੇ ਤਾਂ ਘੰਟੀ ਵੱਜਣੀ ਬੰਦ ਹੋ ਗਈ। ਉਹ ਇੱਕ ਦੂਜੇ ਵੱਲ ਦੇਖਣ ਲੱਗੇ। ਮੰਗਲ ਨੇ ਪੌੜੀਆਂ ਵੱਲ ਦੇਖ ਕੇ ਉਹਨਾਂ ਨੂੰ ਉਂਗਲ ਨਾਲ ਇਸ਼ਾਰਾ ਕੀਤਾ। ਉਹਨਾਂ ਦੇਖਿਆ ਕਿ ਕੋਈ ਲਾਲ ਪੈੜਾਂ ਦੇ ਨਿਸ਼ਾਨ ਪੌੜੀਆਂ ਦੇ ਉੱਪਰ ਵੱਲ ਨੂੰ ਜਾ ਰਹੇ ਸਨ। ਉਹ ਵੀ ਨਾਲ-ਨਾਲ ਪੌੜੀਆਂ ਚੜ੍ਹਨ ਲੱਗੇ। ਉੱਪਰ ਜਾ ਕੇ ਦੇਖਿਆ ਕਿ ਉਹਨਾਂ ਪੈੜਾਂ ਦੇ ਨਿਸ਼ਾਨ ਮੰਦਰ ਦੇ ਦਰਵਾਜ਼ੇ ਕੋਲੇ ਜਾ ਕੇ ਖਤਮ ਹੁੰਦੇ ਸਨ। ਮੰਦਰ ਦਾ ਦਰਵਾਜ਼ਾ ਤਾਂ ਲੌਕ ਸੀ। ਪੈੜਾਂ ਵਾਪਸ ਵੀ ਨਹੀਂ ਮੁੜੀਆਂ ਤੇ ਇੱਧਰ-ਉੱਧਰ ਵੀ ਨਹੀਂ ਗਈਆਂ। ਉਹ ਇੱਧਰ-ਉੱਧਰ ਮੰਦਰ ਦੇ ਵਿੱਚ ਆਲੇ-ਦੁਆਲੇ ਘੁੰਮ ਕੇ ਲੱਭਣ ਲੱਗੇ। ਤਾਂ ਲੱਭਣ ਲੱਗੇ ਵੀ ਕੋਈ ਨਾ ਕੋਈ ਨਿਸ਼ਾਨ ਤਾਂ ਹੋਵੇਗਾ। ਡੋਰਾ ਨੇ ਘਬਰਾ ਕੇ ਕਿਹਾ ਕਿ ਕਿਤੇ ਹੁਣ ਫਿਰ ਨਾ ਕਿਸੇ ਦਾ ਖੂਨ ਹੋ ਗਿਆ ਹੋਵੇ। ਕੰਵਰ ਨੂੰ ਬੋਲੀ, ਸਾਨੂੰ ਲੱਭਣਾ ਚਾਹੀਦਾ। ਕੰਵਰ ਕਹਿੰਦਾ ਵੀ ਆਖਿਰ ਮਾਮਲਾ ਕੀ ਹੈ? ਕਾਫੀ ਭਕਾਈ ਕਰਨ 'ਤੇ ਕੁਝ ਵੀ ਨਾ ਮਿਲਿਆ। ਅੱਧੀ ਰਾਤ ਬੀਤ ਚੁੱਕੀ ਸੀ। ਹੇਮਾ ਅੱਕ ਚੁੱਕੀ ਸੀ। ਉਸਨੇ ਕਿਹਾ, ਬੱਸ, ਹੁਣ ਉਹ ਘਰ ਜਾਣਾ ਚਾਹੁੰਦੀ ਹੈ। ਕੁਝ ਨਾ ਕੁਝ ਅਜੀਬ ਹੋ ਰਿਹਾ। ਉਹ ਘਰ ਜਾ ਕੇ ਹੀ ਆਰਾਮ ਨਾਲ ਸੋਚ ਲੈਣਗੇ। ਸਾਰਿਆਂ ਨੂੰ ਉਸ ਦੀ ਗੱਲ ਠੀਕ ਲੱਗੀ। ਉਹਨਾਂ ਨੂੰ ਉੱਥੇ ਖੜ੍ਹੇ ਹੋਣਾ ਹੁਣ ਬੇਕਾਰ ਜਿਹਾ ਲੱਗਿਆ। ਉਹਨਾਂ ਸੋਚਿਆ ਕਿ ਹੁਣ ਘਰ ਹੀ ਜਾਣਾ ਚਾਹੀਦਾ ਤਾਂ ਜੋ ਕਿ ਸਵੇਰੇ ਪੁਲਿਸ ਨਾਲ ਆ ਕੇ ਇਹਨਾਂ ਪੈੜਾਂ ਤੇ ਉਸ ਧੂਣੀ ਦਾ ਜਾਇਜ਼ਾ ਲਿਆ ਜਾ ਸਕੇ। ਸਾਰਿਆਂ ਨੇ ਮੁੜਨ ਦਾ ਫੈਸਲਾ ਕਰ ਲਿਆ। ਦਰੱਖਤਾਂ ਦੇ ਸੁੱਕੇ ਪੱਤੇ ਪੈਰਾਂ ਹੇਠਾਂ ਆਉਣ ਨਾਲ ਹੋਰ ਜ਼ਿਆਦਾ ਖੜਕਾ ਉਹਨਾਂ ਦੇ ਤੁਰੇ ਜਾਣ ਦਾ ਅਹਿਸਾਸ ਕਰਵਾ ਰਿਹਾ ਸੀ। ਡੋਰਾ ਦੇ ਮਾਂ ਤੇ ਅੱਬਾ ਵੀ ਜਾਗਦੇ ਉਹਨਾਂ ਦੀ ਰਾਹ ਦੇਖ ਰਹੇ ਸਨ। ਡੋਰਾ: ਮੈਂ ਤੁਹਾਨੂੰ ਕਿਹਾ ਸੀ ਕਿ ਸੌਂ ਜਾਣਾ, ਤੁਸੀਂ ਬੈਠੇ ਕਿਉਂ ਹੋ? ਮਾਂ ਬੋਲੀ, ਏਦਾਂ ਨੀਂਦ ਕਿਵੇਂ ਆਉਂਦੀ ਹੈ ਭਲਾ? ਚਲੋ ਤੁਸੀਂ ਬੈਠੋ, ਮੈਂ ਚਾਹ ਬਣਾਉਂਦੀ ਹਾਂ। ਹੇਮਾ: ਹਾਂ ਮਾਂ, ਸਿਰ ਵਿੱਚ ਦਰਦ ਹੋ ਰਿਹਾ। ਡੋਰਾ ਦੀ ਮਾਂ ਚਾਹ ਲੈ ਕੇ ਆਈ। ਫਿਰ ਉਹਨਾਂ ਚਾਹ ਪੀਂਦਿਆਂ ਉਹਨਾਂ ਨੂੰ ਵੀ ਸਾਰਾ ਹਾਲ ਦੱਸ ਦਿੱਤਾ। ਡੋਰਾ ਦੀ ਮਾਂ ਹੇਮਾ ਦਾ ਸਿਰ ਦਬਾਉਣ ਲੱਗ ਪਈ। ਉਸ ਨੂੰ ਆਰਾਮ ਮਿਲਿਆ ਤਾਂ ਉੱਥੇ ਹੀ ਸੌਂ ਗਈ। ਬਾਕੀ ਸਾਰੇ ਵੀ ਆਪਣੇ-ਆਪਣੇ ਮੰਜੇ 'ਤੇ ਸੌਂ ਗਏ। ਮੰਗਲ ਵੀ ਉਹਨਾਂ ਕੋਲ ਹੀ ਸੀ। ਸਵੇਰੇ ਜਲਦੀ ਉੱਠ ਉਹ ਇਕੱਠੇ ਮੰਦਰ ਵੱਲ ਤੁਰ ਗਏ। ਪੁਜਾਰੀ ਜੀ ਵੀ ਉਹਨਾਂ ਨੂੰ ਰਸਤੇ ਵਿੱਚ ਮਿਲੇ। ਉਹਨਾਂ ਉਸ ਨੂੰ ਵੀ ਰਾਤ ਵਾਲਾ ਹਾਲ ਸੁਣਾਇਆ ਤਾਂ ਉਸਨੇ ਕਿਹਾ ਕਿ ਚਲੋ ਚੱਲ ਕੇ ਵੇਖਦੇ ਹਾਂ। ਜਦੋਂ ਉੱਥੇ ਪਹੁੰਚੇ ਤਾਂ ਸਾਰਾ ਆਲਾ-ਦੁਆਲਾ ਸ਼ਾਂਤ ਤੇ ਸਾਫ਼-ਸੁਥਰਾ ਹੋਇਆ ਪਿਆ ਸੀ। ਧੂਣੀ ਵਾਲੀ ਜਗ੍ਹਾ ਵੀ ਕੋਈ ਨਾਮ-ਨਿਸ਼ਾਨ ਨਹੀਂ ਸੀ। ਡੋਰਾ ਹੈਰਾਨ ਹੋਈ ਤੇ ਬੋਲੀ, ਇੱਥੇ ਤਾਂ ਏਦਾਂ ਲੱਗਦਾ ਕੁਝ ਹੋਇਆ ਹੀ ਨਾ ਹੋਵੇ। ਪੈੜਾਂ ਦੇ ਨਿਸ਼ਾਨ ਵੀ ਗਾਇਬ ਹਨ। ਕੰਵਰ: ਹਾਂ, ਉਸਨੇ ਤਾਂ ਪੁਲਿਸ ਬੁਲਾਉਣ ਜਾਣਾ ਸੀ, ਹੁਣ ਉਹ ਕੀ ਕਰਨਗੇ? ਪੁਜਾਰੀ ਜੀ: ਜੋ ਵੀ ਹੋ ਰਿਹਾ ਚੰਗਾ ਨਹੀਂ। ਕੁਝ ਲੋਕ ਆਉਣ ਤੋਂ ਗੁਰੇਜ਼ ਕਰ ਰਹੇ ਹਨ ਮੰਦਰ। ਹੇਮਾ ਬੋਲੀ, ਪਰ ਸਾਨੂੰ ਪਤਾ ਕਿਵੇਂ ਲੱਗੇਗਾ ਕਿ ਇਹ ਸਭ ਰੋਜ਼ ਹੁੰਦਾ ਜਾਂ ਸਾਡੇ ਆਉਣ ਕਰਕੇ ਹੀ ਹੋਇਆ ਸੀ? ਮੰਗਲ ਬੋਲਿਆ, ਮੇਰੇ ਖ਼ਿਆਲ ਨਾਲ ਆਪਾਂ ਨੂੰ ਹੁਣ ਹਵੇਲੀ ਜਾਣਾ ਚਾਹੀਦਾ। ਉਹ ਚੁੱਪਚਾਪ ਪੁਜਾਰੀ ਜੀ ਨੂੰ ਮਿਲ ਕੇ ਵਾਪਸ ਹਵੇਲੀ ਚਲੇ ਗਏ। ਹਵੇਲੀ ਵਾਲੀ ਜਗ੍ਹਾ 'ਤੇ ਪਹੁੰਚ ਮੰਗਲ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਮੰਦਰ ਦੇ ਆਸ-ਪਾਸ ਕੋਈ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿ ਕੋਈ ਉਹਨਾਂ 'ਤੇ ਨਜ਼ਰ ਰੱਖ ਰਿਹਾ। ਉਹ ਜੋ ਵੀ ਪਲੈਨਿੰਗ ਕਰਨਗੇ, ਇੱਧਰ-ਉੱਧਰ ਹੀ ਕਰਨਗੇ ਤਾਂ ਚੰਗਾ ਹੋਵੇਗਾ। ਡੋਰਾ ਨੇ ਕਿਹਾ, ਪਰ ਜੋ ਵੀ ਕਰਨਾ ਜਲਦੀ ਕਰਨਾ ਪਊ। ਮੈਨੂੰ ਪੁਜਾਰੀ ਜੀ ਦੀ ਚਿੰਤਾ ਹੋ ਰਹੀ ਹੈ। ਜੇਕਰ ਉੱਥੇ ਇੰਨਾ ਕੁਝ ਹੋ ਰਿਹਾ ਤਾਂ ਉਹਨਾਂ ਨੂੰ ਵੀ ਖ਼ਤਰਾ ਹੋ ਸਕਦਾ। ਹੇਮਾ ਬੋਲੀ, ਹਾਂ, ਬਿਲਕੁਲ। ਹੇਮਾ ਨੇ ਕੰਵਰ ਨੂੰ ਕਿਹਾ, ਸ਼ਹਿਰੋਂ ਦੋ ਆਦਮੀ ਬੁਲਾ ਲਓ, ਜੋ ਇਹਨਾਂ ਗੱਲਾਂ 'ਤੇ ਯਕੀਨ ਨਹੀਂ ਕਰਦੇ ਸਨ। ਉਹਨਾਂ ਨੂੰ ਪੁਜਾਰੀ ਜੀ ਦੀ ਸੁਰੱਖਿਆ ਲਈ ਉਹਨਾਂ ਦੇ ਆਸ-ਪਾਸ ਰਹਿਣ ਲਈ ਕਿਹਾ। ਪੁਜਾਰੀ ਜੀ ਨੇ ਮਨ੍ਹਾ ਕੀਤਾ ਕਿ ਉਸ ਨੂੰ ਭਗਵਾਨ 'ਤੇ ਵਿਸ਼ਵਾਸ ਹੈ ਕਿ ਉਸ ਨੂੰ ਕੁਝ ਨਹੀਂ ਹੋਵੇਗਾ। ਇਸ 'ਤੇ ਡੋਰਾ ਨੇ ਕਿਹਾ ਕਿ ਵਿਸ਼ਵਾਸ ਤਾਂ ਉਹਨਾਂ ਨੂੰ ਵੀ ਹੈ, ਬਸ ਉਹ ਆਪਣੇ ਮਨ ਨੂੰ ਤਸੱਲੀ ਦੇਣ ਲਈ ਸਭ ਕੁਝ ਕਰ ਰਹੇ ਹਨ। ਤਾਂ ਕਿਰਪਾ ਕਰਕੇ ਉਹ ਉਹਨਾਂ ਨਾਲ ਇਹਨਾਂ ਨੂੰ ਸੁਰੱਖਿਆ ਲਈ ਰੱਖ ਲੈਣ, ਹੋ ਸਕਦਾ ਕਿਸੇ ਮੁਸੀਬਤ ਵਿੱਚ ਇਹ ਕਿਸੇ ਹੋਰ ਕੰਮ ਵੀ ਆ ਸਕਣ। ਪੁਜਾਰੀ ਜੀ ਨੇ ਵੀ ਉਹਨਾਂ ਦੀ ਗੱਲ ਮੰਨ ਲਈ। ਮੰਦਰ ਦੇ ਆਸ-ਪਾਸ ਘੁੰਮਣ ਵਾਲੀ ਔਰਤ ਦੀ ਗੱਲ ਵੀ ਹੁਣ ਪਿੰਡ ਵਿੱਚ ਫੈਲ ਚੁੱਕੀ ਸੀ। ਡਰ ਦਾ ਮਾਹੌਲ ਤਾਂ ਪਹਿਲਾਂ ਹੀ ਬਣਿਆ ਪਿਆ ਸੀ, ਜਿਸ ਕਾਰਨ ਲੋਕਾਂ ਵਿੱਚ ਫਿਰ ਵਿਵਾਦ ਛਿੜ ਪਿਆ। ਉਹ ਸਾਰੇ ਕਾਸੇ ਦਾ ਕਸੂਰਵਾਰ ਰਾਣਾ ਪ੍ਰਤਾਪ ਨੂੰ ਠਹਿਰਾਉਣ ਲੱਗੇ। ਉਹਨਾਂ ਨੇ ਇਕੱਠੇ ਹੋ ਕੇ ਫਿਰ ਰਾਣਾ ਪ੍ਰਤਾਪ ਨੂੰ ਪੂਜਾ ਕਰਾਉਣ ਵਾਸਤੇ ਸਵਾਲ ਕੀਤੇ। ਉਸ ਨੂੰ ਜਲਦੀ ਤੋਂ ਜਲਦੀ ਹਵੇਲੀ ਵਿੱਚ ਹੀ ਪੂਜਾ ਕਰਾਉਣ ਲਈ ਮਜਬੂਰ ਕਰਨ ਲੱਗੇ। ਰਾਣਾ ਪ੍ਰਤਾਪ ਨੇ ਉਹਨਾਂ ਨੂੰ ਕਿਹਾ ਕਿ ਉਸ ਨੇ ਪੁਜਾਰੀ ਜੀ ਨੂੰ ਮੰਦਰ ਵਿੱਚ ਪੂਜਾ ਦੀ ਤਿਆਰੀ ਕਰਨ ਲਈ ਕਹਿ ਦਿੱਤਾ ਹੈ। ਥੋੜ੍ਹੇ ਸਮੇਂ ਤੱਕ ਉਹ ਪੂਜਾ ਕਰਨ ਲਈ ਮੰਦਰ ਜਾ ਰਹੇ ਹਨ। ਪਰ ਜਨਤਾ ਨੇ ਕਿਹਾ ਕਿ ਉਹ ਹੁਣ ਮੰਦਰ ਨਹੀਂ ਜਾਣਗੇ, ਉੱਥੇ ਉਸ ਔਰਤ ਦੀ ਆਤਮਾ ਘੁੰਮ ਰਹੀ ਹੈ। ਉਹ ਪੂਜਾ ਇੱਥੇ ਹੀ ਰੱਖਣ, ਹਵੇਲੀ ਵਿੱਚ ਉਹਨਾਂ ਦੇ ਸਾਹਮਣੇ। ਫਿਰ ਹੀ ਉਹ ਮੰਨਣਗੇ ਕਿ ਪੂਜਾ ਸਫਲ ਹੋ ਚੁੱਕੀ ਹੈ। ਲੋਕਾਂ ਨੂੰ ਜ਼ਿਆਦਾ ਸਿਰ ਚੜ੍ਹਦੇ ਦੇਖ ਹੇਮਾ ਨੂੰ ਗੁੱਸਾ ਆ ਗਿਆ। ਅੱਕ ਕੇ ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ ਕਿ ਪੂਜਾ ਹੋਵੇਗੀ ਤਾਂ ਮੰਦਰ ਹੀ ਹੋਵੇਗੀ, ਨਹੀਂ ਤਾਂ ਕੋਈ ਪੂਜਾ ਨਹੀਂ ਹੋਵੇਗੀ। ਲੋਕ ਕਿੱਥੇ ਟਲਦੇ ਸਨ। ਉਹਨਾਂ ਕਿਹਾ ਕਿ ਉਹ ਅੱਜ ਪੂਜਾ ਕਰਵਾ ਕੇ ਹੀ ਜਾਣਗੇ, ਨਹੀਂ ਤਾਂ ਘਰ ਨਹੀਂ ਜਾਣਗੇ। ਉਹ ਉੱਥੇ ਥੱਲੇ ਬੈਠ ਗਏ। ਇਹ ਸੁਣ ਹੇਮਾ ਨੇ ਆਪਣੀ ਗੰਨ ਉੱਪਰ ਕਰ ਗੋਲੀ ਚਲਾ ਦਿੱਤੀ। ਲੋਕ ਡਰਦੇ ਉੱਥੋਂ ਭੱਜਣ ਲੱਗੇ। ਰਾਣਾ ਪ੍ਰਤਾਪ: ਹੇਮਾ ਪੁੱਤਰ, ਇਹ ਕੀ ਕੀਤਾ? ਇਸ ਤਰ੍ਹਾਂ ਕਰਨ ਨਾਲ ਤਾਂ ਸਾਡੇ ਅਤੇ ਉਸ ਔਰਤ ਯਾਨੀ ਕਿ ਦੁਰਗਾ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਲੋਕਾਂ ਨੂੰ ਅਸੀਂ ਡਰਾ ਕੇ ਨਹੀਂ ਰੱਖ ਸਕਦੇ, ਅਸੀਂ ਉਹਨਾਂ ਦਾ ਖਿਆਲ ਰੱਖਣਾ ਹੈ। ਹੇਮਾ ਬੋਲੀ, ਮਾਫ਼ ਕਰਨਾ ਪਿਤਾ ਜੀ, ਉਹਨਾਂ ਨੇ ਵੀ ਮੈਨੂੰ ਮਜਬੂਰ ਕੀਤਾ, ਮੇਰੇ ਕੋਲੇ ਹੋਰ ਕੋਈ ਰਸਤਾ ਹੀ ਨਹੀਂ ਸੀ। ਜੇਕਰ ਮਰ ਕੇ ਵੀ ਉਸ ਔਰਤ ਨੂੰ ਸ਼ਾਂਤੀ ਨਹੀਂ ਮਿਲੀ ਤਾਂ ਉਹਨਾਂ ਨੂੰ ਵੀ ਕਿਹੜਾ ਮਿਲ ਗਈ ਉਸ ਦੇ ਮਰਨ ਨਾਲ। ਮੈਂ ਵੀ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ।
ਰਾਣਾ ਪ੍ਰਤਾਪ ਬੋਲਿਆ, "ਕੋਈ ਗੱਲ ਨਹੀਂ, ਅਸੀਂ ਤੇਰੀ ਤਕਲੀਫ਼ ਸਮਝ ਸਕਦੇ ਹਾਂ, ਪਰ ਸਾਨੂੰ ਸਬਰ ਰੱਖਣਾ ਪਊ।" ਕੰਵਰ ਪ੍ਰਤਾਪ ਹੇਮਾ ਨੂੰ ਉੱਥੋਂ ਛੋਟੀ ਹਵੇਲੀ ਲੈ ਗਿਆ। ਲੋਕ ਆਪੋ-ਆਪਣੇ ਘਰ ਜਾ ਚੁੱਕੇ ਸਨ। ਹੁਣ ਅਕਸਰ ਉਹ ਇੱਕ ਦੂਜੇ ਨਾਲ ਹਵੇਲੀ ਦੀਆਂ ਗੱਲਾਂ ਕਰਦੇ ਰਹਿੰਦੇ। ਹੇਮਾ ਦੇ ਗੋਲੀ ਚਲਾਉਣ ਕਾਰਨ ਉਹ ਉਸ ਬਾਰੇ ਇੱਕ ਦੂਜੇ ਨੂੰ ਪੁੱਛਦੇ ਕਿ ਉਹ ਕੌਣ ਸੀ। ਕਿਉਂਕਿ ਹਵੇਲੀ ਵਿੱਚ ਦੁਰਗਾ ਨੂੰ ਹੀ ਲੋਕ ਜਾਣਦੇ ਸਨ ਤੇ ਉਸ ਨੂੰ ਹੀ ਉਸ ਹਵੇਲੀ ਦੀ ਨੂੰਹ ਸਮਝਦੇ ਸਨ। ਹਵੇਲੀ ਦੀ ਜੋ ਵੀ ਕਹਾਣੀ ਸੀ, ਉਹ ਸਿਰਫ਼ ਕਬੀਲੇ ਵਾਲਿਆਂ ਨੂੰ ਪਤਾ ਸੀ, ਕਿਉਂਕਿ ਉਹ ਉਹਨਾਂ ਨਾਲ ਹੋ ਰਹੀਆਂ ਘਟਨਾਵਾਂ ਤੋਂ ਪਹਿਲਾਂ ਹੀ ਵਾਕਿਫ਼ ਸਨ। ਪਰ ਪਿੰਡ ਦੇ ਲੋਕਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ। ਹਰ ਕੋਈ ਆਪਣੇ ਹਿਸਾਬ ਨਾਲ ਅੰਦਾਜ਼ੇ ਲਾ-ਲਾ ਕੇ ਕਹਾਣੀ ਨੂੰ ਆਪਣੇ ਤਰੀਕੇ ਨਾਲ ਪੇਸ਼ ਕਰ ਰਿਹਾ ਸੀ। ਕੋਈ ਹੇਮਾ ਨੂੰ ਉਸਦੀ ਸੌਂਕਣ ਦੱਸ ਰਿਹਾ ਸੀ, ਕੋਈ ਕਹਿ ਰਿਹਾ ਸੀ ਕਿ ਕੰਵਰ ਦੇ ਬਾਹਰ ਹੇਮਾ ਨਾਲ ਨਾਜਾਇਜ਼ ਸੰਬੰਧ ਹੋਣਗੇ, ਜਿਸ ਕਾਰਨ ਦੁਰਗਾ ਦਾ ਕਤਲ ਹੋਇਆ ਜਾਂ ਫਿਰ ਉਸਨੇ ਖੁਦਕੁਸ਼ੀ ਕਰ ਲਈ ਹੋਵੇਗੀ। ਲੋਕਾਂ ਨੂੰ ਦੁਰਗਾ ਦਾ ਅੱਤਿਆਚਾਰ ਯਾਦ ਨਹੀਂ ਸੀ। ਮਰਨ ਤੋਂ ਬਾਅਦ ਇਨਸਾਨ ਵਿਚਾਰਾ ਹੋ ਜਾਂਦਾ, ਜਿਸ ਕਾਰਨ ਉਹ ਕਹਿਣ ਲੱਗੇ ਕਿ ਵਿਚਾਰੀ ਇਹਨਾਂ ਤੋਂ ਹੀ ਤੰਗ ਆ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੀ ਸੀ। ਉਂਝ ਦਿਲ ਦੀ ਮਾੜੀ ਨਹੀਂ ਸੀ। ਹਵੇਲੀ ਵੀ ਉਹਦੇ ਦੁੱਖ ਵਿੱਚ ਹੀ ਜਲ ਗਈ। ਪਤਾ ਨਹੀਂ ਉਹ ਰਾਤ ਵਿਚਾਰੀ ਨਾਲ ਕੀ ਹੋਇਆ ਹੋਵੇਗਾ। ਇਸ ਤਰ੍ਹਾਂ ਗੱਲਾਂ ਆਪਣੀ ਪੜ੍ਹਾਈ ਕਰ ਰਹੀ ਡੋਰਾ ਤੱਕ ਪਹੁੰਚਣ ਲੱਗੀਆਂ। ਡੋਰਾ ਕੰਵਰ ਤੇ ਹੇਮਾ ਕੋਲੇ ਗਈ। ਉਹਨਾਂ ਨੂੰ ਸਾਰਾ ਕੁਝ ਦੱਸਿਆ ਤਾਂ ਉਹ ਵੀ ਪਰੇਸ਼ਾਨ ਹੋ ਗਏ। ਇਸ ਤਰ੍ਹਾਂ ਹੇਮਾ ਤੇ ਕੰਵਰ ਦੀ ਪਤੀ-ਪਤਨੀ ਹੁੰਦੇ ਹੋਏ ਵੀ ਇਮੇਜ ਖਰਾਬ ਹੋ ਰਹੀ ਸੀ। ਲੋਕਾਂ ਦੁਆਰਾ ਉਹਨਾਂ ਲਈ ਇਹੋ ਜਿਹੇ ਖਿਆਲ ਰੱਖਣਾ ਸੁਣ ਕੇ ਉਹ ਬਹੁਤ ਦੁਖੀ ਹੋਏ। ਉਹਨਾਂ ਦੀ ਕਹਾਣੀ ਉਹਨਾਂ ਉੱਪਰ ਹੀ ਪੁੱਠੀ ਪੈ ਗਈ ਸੀ। ਹਵੇਲੀ ਦੀ ਇੱਜ਼ਤ ਨੂੰ ਦਾਗ ਲੱਗ ਰਿਹਾ ਸੀ। ਉਹਨਾਂ ਨੇ ਡੋਰਾ ਨੂੰ ਕਿਹਾ ਕਿ ਉਹ ਹੀ ਲੋਕਾਂ ਨੂੰ ਉਹਨਾਂ ਬਾਰੇ ਦੱਸ ਕੇ ਸੌਂਕਣ ਨਹੀਂ, ਉਹ ਦੁਰਗਾ ਸੀ ਸੌਂਕਣ ਤਾਂ, ਇਹ ਦੱਸਣਗੇ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।